ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਮੈਂ ਆਪਣੇ ਭਰਾਵਾਂ ਨਾਲ ਕਰ ਰਹੀ ਹਾਂ ਵਲੋਗ ਦੀ ਸ਼ੁਰੂਆਤ, ਕਿਉਂਕਿ ਛੁੱਟੀਆਂ ਪਈਆਂ ਸੀਗੀਆਂ ਤੇ ਇਹ ਆਏ ਸੀ ਸਾਡੇ ਕੋਲ। ਬਿੱਲੇ ਨੂੰ ਖੁਸ਼ ਕਿਉਂ ਹੋਣ ਡਿਆ? ਦੇਖੋ, ਖੁਸ਼ੀ ਵੇਖੋ ਮੁੰਡੇ ਦੀ, ਵਲੋਗ ਸਟਾਰਟ ਕਰਨ ਲੱਗਿਆ, ਇੰਨੀ ਖੁਸ਼ੀ ਦੇਣ ਵਾਸਤੇ। ਤੇ ਉਹ ਸਾਡਾ ਬਾਂਦਰ ਵੇਖੋ ਉੱਧਰ। ਦਮੂ, ਤੂੰ ਵੀ ਬੋਲ ਕੁਝ। ਕੀ? ਰੀਤ ਕਿੱਥੇ ਈ?
ਰੀਤ ਬਾਹਰ ਗਈ।
ਅੱਛਾ।
ਮੈਂ ਬੋਲਾਂ?
ਬੋਲ। ਬੋਲੋ। ਲੈ, ਹੈਲੋ ਤਾਂ। ਤੇ ਮੈਂ ਮੇਲਾ ਵੇਖਣਾ ਐਤਕਾਂ?
ਹਾਂ।
ਹੈਂ?
ਪਾਪਾ ਨਹੀਂ ਆਉਂਦੇ।
ਪਾਪਾ ਨਹੀਂ ਆਉਂਦੇ, ਪਾਪਾ ਨੇ ਆ ਜਾਣਾ ਹੁਣ ਛੇਤੀ। ਪਾਪਾ ਆਂਹਦੇ ਨੇ ਤੁਸੀਂ ਆਪਣੇ ਤਿਆਰ ਬਿਆਰ ਰਹੋ, ਕੱਪੜੇ ਕੁਪੜੇ ਬਣਾ ਲਓ ਤੇ ਸੋਹਣੇ ਸੋਹਣੇ ਪਾ ਕੇ ਫਿਰ ਜਾਵਾਂਗੇ ਮੇਲੇ।
ਚਲੋ।
ਚਲੋ। ਹੁਣੇ ਥੋੜ੍ਹਾ ਚਲੋ। ਮੇਲਾ ਤੇ ਅਜੇ ਟਾਈਮ ਲੱਗਣਾ ਵਾ, 3 ਨੂੰ ਆ, 4 ਨੂੰ। ਮੇਲੇ ਤੇ ਫਿਰ ਕੀ ਕੀ ਲੈਣਾ ਤੂੰ?
ਇੱਥੇ ਮੇਲੇ ਤੇ ਚੀਜ਼ੀ, ਫਿਰ ਚਿੱਪਾ, ਹੋਰ ਖਾ।
ਮਠਿਆਈ।
ਮਠਿਆਈ।
ਹੋਰ?
ਫਿਰ ਹੋਰ ਗੁੜੀਆ।
ਗੁੜੀਆ? ਹਾਂ। ਹਾਂ, ਹੋਰ?
ਹੋਰ ਨਾ, ਡੋਗੀ।
ਅੱਛਾ, ਬੜਾ ਕੁਛ ਲੈਣਾ ਫਿਰ ਤੂੰ, ਹੈ ਨਾ? ਹੈਲੋ ਜੀ।
ਕਰਦੇ ਕਰਦੇ ਸਿੰਮੂ, ਕਿੰਨੇ ਦਿਨਾਂ ਦਾ ਤੂੰ ਕਿਹਾ ਨਹੀਂ ਕਰਦੇ।
ਹੈਲੋ ਜੀ। ਨਹੀਂ, ਤੂੰ ਬੋਲ ਨਾ, ਮੈਂ ਤਾਂ ਬੋਲਣ ਡਈ ਜ਼ੋਰ ਦੀ।
ਉਹ ਕੀ ਕਰਨ ਡਈ ਪਿੱਛੇ?
ਅਨੂ, ਇੱਧਰ ਆ ਤੂੰ, ਇੱਧਰ ਆ। ਅਨੂ, ਤੂੰ ਮੇਲਾ ਵੇਖਣਾ? ਅੱਛਾ। ਇੱਧਰ ਆ ਕੇ। ਤੂੰ ਮੇਲਾ ਵੇਖਣਾ? ਤੇ ਮਿੱਟੀ ਖਾਧੀ? ਠੀਕ ਹੈ, ਕਿੰਨੀ ਖਾਧੀ? ਹਾਂ, ਇੰਨੀ। ਚੰਗੀ ਥੋੜ੍ਹੀ ਖਾਧੀ ਹੈ, ਹੈਂ? ਨਾ ਕਰ ਪੁੱਤ, ਚੰਗੀ ਥੋੜ੍ਹੀ ਖਾਧੀ ਹੈ ਤੂੰ। ਹੈਂ? ਅਖਰੋਟ ਕਿੰਨੇ ਖਾਧੇ ਆ? ਤੂੰ ਇਹ ਦੱਸ ਦੇ, ਬੜੀ ਬਹਾਦਰੀ ਹੈ। ਬੜਾ ਬਹਾਦਰੀ ਦਾ ਕੰਮ ਕੀਤਾ ਤੂੰ, ਹੈਂ? ਰੀਤ? ਆ ਲੈ, ਮੇਜ਼ ਖਰਾਬ ਕਰਤਾ ਤੂੰ।
ਵੇਖੋ, ਵੇਖੋ
ਜੀ।
ਪਰੌਣਿਆਂ ਨੇ ਵੇਖੋ।
ਮੇਲੇ ਨੂੰ ਚੱਲੀਏ ਫਿਰ।
ਆਹੋ, ਸਹੀ ਗੱਲ ਆ। ਹਜੇ ਤੇ ਰੌਣਕ ਲੱਗੀ, ਜਦੋਂ ਸਾਰੇ ਚੱਲ ਗਏ ਨਾ, ਫਿਰ ਜੀ ਨਹੀਂ ਲੱਗਣਾ। ਇਹ ਕੱਲ੍ਹ ਜਾਂ ਪਰਸੋਂ, ਕੱਲ੍ਹ ਜਾਂ ਪਰਸੋਂ ਚੱਲ ਜਾਣਾ।
ਜਾਓਗੇ ਹੁਣ ਘਰ, ਫੇਰ ਦੁਬਾਰਾ ਆਓਗੇ, ਫੇਰ ਮੇਲਾ ਆਉਣਾ।
ਆ, ਫੇਰ ਮੇਲਾ ਆਉਣਾ।
ਹਾਂ। ਫੇਰ ਮੇਲੇ ਜਾਵਾਂਗੇ।
ਹਜੇ ਬੜੀ ਠੀਕ ਆ। ਪੋਨੀ ਵਿਖਾ ਆਪਣੀ। ਆਏ, ਆਏ, ਹਾਏ, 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 ਹਾਏ। ਹਾਏ, ਹਾਏ।
ਕਰਨਾ ਸੀ ਤੂੰ?
ਇਹنوں کھانا اے۔
کیہنوں؟ ساریاں نوں؟ اچھا۔ انو نے نہیں کھانا؟ کھانا؟ انو نہیں کھانا؟ کیوں؟ اوئے، بھرتا ای اوہدا۔
اوئے۔
توں تاں منہ بھرتا اوہدا۔
ہائے ہائے۔
وچاری دا۔ ہاں، دبکے ماردی ہوئی۔ ہاں۔ ماردی آ۔ ایہناں ہپ۔ آ چپ کر جا۔
چپ کر جا۔
اچھا۔
چپ کر جا۔ توں چپ کر جا۔
مارنا نہ، مارنا، ایداں ماری دا تھوڑا وا۔ ایہنوں ایں کر دے، ایہنوں ایں کر دے، ماراں گی آ۔
نہ سمو نہ۔
سمو نہ۔
اوہ تے ہولی جیہی ماردی آ۔
اوہ تے چھوٹی آ۔ اوئے، تیرا بھلا ہو جے۔ ہاں، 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 ہاں۔ کی کردی آ؟ نہ سمو نہ۔ بلے، کی کرنے آ؟
میں میتھی۔
میتھی وڈھنے آ؟ اچھا، ایہہ تھاں ہن صاف کر دئیے ہے نا۔ کدو لگے نیں تے کدو وڈے ہو جان گے، فیر کدو کھاواں گے۔ میتھی سکا کے تے رکھ لینے آں، ہے نا؟
ہاں جی، ہاں جی۔
اج مرچاں وی صاف کرنیاں ای آ۔ گوڈی کر لاں گے، ہے نا؟ گھاہ گھوہ کڈھ داں گے اوہدے چ۔ سمو نہ ہاں کر۔ مٹی چڑھا دے ایتھے۔ مرچ نہیں اوہنوں۔
ریت۔
ایہنوں سٹ پرے۔ مرچ نوں، ہاں مرچ۔ ایتھے تھلے اوتھوں ای نال ای کر دیا کر کے تھوڑا پٹ کے نال لا دیا کر۔ ہور پٹ، اوہ اوتھے ڈھیلی جیہی کداں بنائی؟ میں تینوں دسدی آں۔ ایدھر پھڑا میرے ول۔ تینوں دسدی آں، ایدھر کر۔
دادی، میں ایہہ کرنا اے۔ دادی، میں ایہہ کرنا اے۔
توں کی کرنا؟ آ کر کے۔ ہاں، فیر آ کر۔
میں پٹنا اے۔
جھٹ پٹ ہوئی جاندا۔ آہ گھاہ جیہڑا نا، ایہہ اُتے روڑ کے۔ ٹھیک اے۔
دادی، میں
شمو، پچھے آ۔
مما، میں
اوہدے وچ نہیں جانا۔
اس طرح کر۔
مما، میں ایہہ کرنا۔